ਤਸਵੀਰਾਂ ਡੇਰਾ ਬਾਬਾ ਨਾਨਕ ਦੀਆਂ ਨੇ, ਜਿੱਥੇ ਅਕਾਲੀ ਦਲ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਕਾਂਗਰਸੀ ਲੀਡਰ ਸੁਖਜਿੰਦਰ ਰੰਧਾਵਾ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅਕਾਲੀ ਦਲ ਦੇ ਲੀਡਰ ਸੁੱਚਾ ਸਿੰਘ ਲੰਗਾਹ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ CBI ਜਾਂਚ ਦੀ ਮੰਗ ਕੀਤੀ ਗਈ ਹੈ। ਦਰਅਸਲ ਅਕਾਲੀ ਲੀਡਰ ਦਲਬੀਰ ਸਿੰਘ ਪੱਪੂ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਇਨਸਾਫ ਦੀ ਮੰਗ ਕਰਦੇ ਹੋਏ ਅਕਾਲੀ ਵਰਕਰਾਂ ਦੇ ਵੱਲੋਂ ਸੁਖਜਿੰਦਰ ਰੰਧਾਵਾ ਦੇ ਖਿਲਾਫ CBI ਜਾਂਚ ਦੀ ਮੰਗ ਕੀਤੀ ਗਈ ਹੈ।
ਸਾਡਾ ਅਕਾਲੀ ਦਲ ਦਾ ਜਨਰਲ ਸਕੱਤਰ ਸੀਗਾ ਤੇ ਪਿੰਡ ਦਾ ਲੰਬਾ ਸਮਾਂ ਸਰਪੰਚ ਬਣਦਾ ਆਇਆ ਵਾ, ਮਿੱਲਾਂ ਦਾ ਵੀ ਡਾਇਰੈਕਟਰ ਰਿਹਾ ਵਾ। ਉਹਦਾ ਕਤਲ ਜਿਹੜਾ ਵਾ ਗੈਂਗਸਟਰਾਂ ਤੋਂ ਕਰਵਾਤਾ ਸੀਗਾ। ਉਦੋਂ ਵੀ ਰੌਲਾ ਪਾਇਆ ਸੀਗਾ, ਐਸਐਸਪੀ ਦਾ ਘਿਰਾਓ ਵੀ ਕੀਤਾ ਸੀ, ਅਕਾਲੀ ਦਲ ਦਾ ਪ੍ਰਧਾਨ ਵੀ ਆਇਆ ਸੀਗਾ, ਪਰ ਉਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਸਾਡੀ ਪੇਸ਼ ਨਹੀਂ ਜਾਣ ਦਿੱਤੀ।
ਪ੍ਰੈਸ ਨੂੰ ਬੇਨਤੀ ਹੈ ਕਿ ਸਮਾਪਤੀ ਤੇ ਆਪਾਂ ਕਰੀਏ।
ਅੱਜ ਮੈਂ ਸਮਝਣਾ ਮਾਰਨ ਵਾਲੇ ਉਹ ਗੈਂਗਸਟਰ ਜਿਹੜੇ ਨੇ, ਉਹਨਾਂ ਦੇ ਭਰਾ ਨੇ ਕੀਤੀ ਹੈ ਕਾਨਫਰੰਸ ਤੇ ਉਹਨੇ ਆਪਣੇ ਕਿਹਾ ਵਾ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ ਤੇ ਕੋਟਲੀ ਵਾਲੇ ਸਰਪੰਚ ਭੰਬਰੇ ਦਾ ਮੋਬਾਈਲ ਤੋਂ ਸਾਡੇ ਨਾਲ ਗੱਲ ਕੀਤੀ ਹੈ ਕਿ ਮਾਰ ਦਿਓ, ਮੈਂ ਸਾਂਭ ਲਵਾਂਗਾ, ਔਰ ਨਾਲੇ ਪਿਸਤੌਲ ਵੀ ਉਹਦਾ ਨਾਲ ਲੈ ਕੇ ਦਿੱਤਾ ਵਾ।
ਪ੍ਰੈਸ ਵਾਲਿਆਂ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਸਮਾਪਤੀ ਤੋਂ ਬਾਅਦ ਆਪਾਂ ਗੁਰੂ ਘਰ ਬੈਠ ਕੇ ਕਰੀਏ। ਸੰਗਤ ਖੜੀ ਹੈ, ਆਪਣਾ ਟਾਈਮ ਗੁਜ਼ਰਦਾ ਜਾ ਰਿਹਾ।
ਤੇ ਅੱਜ ਮਾਰਨ ਵਾਲਾ ਕਹਿ ਰਿਹਾ ਸਾਡੇ ਕੋਲ ਮਰਵਾਇਆ ਵਾ ਤੇ ਘਰ ਵਾਲੇ ਤੇ ਅਕਾਲੀ ਦਲ ਕਹਿ ਰਿਹਾ ਕਿ ਇਹਨੂੰ ਕਤਲ ਵਿੱਚ ਸ਼ਾਮਲ ਕੀਤਾ ਜਾਵੇ, ਇਹ ਕਾਤਲ ਆ। ਤੇ ਹੁਣ ਕੋਈ ਗੁੰਜਾਇਸ਼ ਰਹੀ ਨਹੀਂ ਗੀ।
ਉਹਦੇ ਰੋਸ 'ਚ ਧਰਨਾ ਮਾਰਿਆ ਜਾ ਰਿਹਾ।
ਉਹਦੇ ਰੋਸ 'ਚ ਵੀ ਧਰਨਾ ਵਾ। ਇੱਕ ਕਤਲ ਨਹੀਂ, ਇਹਨੇ ਆਪਣੇ ਸਹੁਰੇ ਵੀ ਸਾਲਿਆਂ ਕੋਲੋਂ ਬੰਦੇ ਮਰਵਾਤੇ ਨੇ, ਦੋ ਪਿੰਡ ਦੇ ਵਿੱਚ ਹੀ ਮਰਵਾਤੇ ਨੇ। ਉਹ ਵੀ ਇਹਦਾ ਨਾਂ ਲੱਗਦਾ ਸੀ ਕਿ ਉੱਥੇ ਬਹਿ ਕੇ ਮਰਵਾ ਕੇ ਆਇਆ ਵਾ। ਫਿਰ ਮਸ਼ਰਾਲੇ 'ਚ ਕਤਲ ਦੋ ਹੋ ਗਏ ਸੱਕਿਆਂ ਭਰਾਵਾਂ ਦੇ, ਚਾਚੇ ਤਾਏ ਦੇ ਪੁੱਤਾਂ ਦੇ, ਉਹ ਵੀ ਦੋਵਾਂ ਨੂੰ ਹਲਾਸ਼ੇਰੀ ਦੇ ਕੇ ਟਕਰਾ ਕਰਾਤਾ। ਪੋਲੀਟੀਕਲ ਬੰਦੇ ਕਦੇ ਟਕਰਾ ਨਹੀਂ ਕਰਾਉਂਦੇ, ਪੋਲੀਟੀਕਲ ਬੰਦੇ ਸਮਝੌਤੇ ਕਰਾਉਂਦੇ ਨੇ, ਹੱਥ ਫੇਰਦੇ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਮੈਂਬਰ ਜਥੇਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਹਲਕਾ ਕਾਦੀਆਂ ਤੋਂ ਬਹੁਤ ਜ਼ਿਆਦਾ ਸੰਗਤ ਲੈ ਕੇ ਆਏ ਨੇ, ਅਸੀਂ ਧੰਨਵਾਦ ਕਰਦੇ ਹਾਂ।
ਤੇ ਮੈਂ ਤੁਹਾਨੂੰ ਇਹ ਕਹਿਣਾ ਕਿ ਮੈਂ CBI ਦੀ ਮੰਗ ਕਰਨਾ ਵਾਂ ਕਿ CBI ਇਹਨਾਂ ਕੇਸਾਂ ਦੀ ਜਿਹੜੀ ਹੈ ਉਹ ਘੋਖ ਕਰਕੇ ਤੇ ਕਤਲ ਦਾ ਪਰਚਾ ਕੀਤਾ ਜਾਵੇ, ਕਿਉਂਕਿ Punjab ਸਰਕਾਰ ਤੇ Punjab ਦੀ ਪੁਲਿਸ ਸੌਂ ਗਈ ਹੈ।
ਉਹਨਾਂ ਨਾਲ ਸਰਦਾਰ ਗੁਰਪਿੰਦਰਪਾਲ ਸਿੰਘ ਜੀ ਭਾਟੀਆ,
ਜੇ ਨਹੀਂ ਕਰਦੀ ਸਰਕਾਰ ਫਿਰ ਅਕਾਲੀ ਦਲ ਮਜਾਲ।
ਫਿਰ ਅਕਾਲੀ ਮੈਂ ਉਸ ਸਮੇਂ ਵੀ ਜਦੋਂ ਦਲਬੀਰ ਸਿੰਘ ਪੱਪੂ ਢਿਲਵਾਂ ਵਾਲੇ ਦਾ ਕਤਲ ਹੁੰਦਾ, ਸ਼ਹੀਦ ਕਰ ਦਿੱਤਾ ਜਾਂਦਾ, ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਪੋਸਟਮਾਰਟਮ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ।
ਸਰਦਾਰ।
ਅੰਨ੍ਹੇਵਾਹ ਗੋਲੀਆਂ ਚਲਾਈਆਂ, ਅੰਨ੍ਹੇਵਾਹ ਉਹਨੂੰ ਵੱਢ ਟੁੱਕ ਕੀਤੀ। ਜਿਹੜੇ ਘਰ ਵਾਲੇ, ਪਰਿਵਾਰ ਵਾਲੇ ਨੇ, ਉਹਨਾਂ ਦੇ ਬਿਆਨ ਤੁਸੀਂ ਸੁਣ ਹੀ ਲਏ ਨੇ ਵੀ ਸਾਡਾ ਭਰਾ ਦਾ ਕਾਤਲ ਜਿਹੜਾ ਵਾ ਸੁੱਖੀ ਰੰਧਾਵਾ ਵਾ।
ਅਕਾਲੀ ਦਲ ਨੇ ਐਸਐਸਪੀ ਦਾ ਘਿਰਾਓ ਕੀਤਾ ਉਸ ਵੇਲੇ। ਉਹਨੇ ਕਿਹਾ ਸਾਡੇ ਵਰਕਰ ਦਾ ਕਾਤਲ ਸੁੱਖੀ ਰੰਧਾਵਾ ਵਾ। ਇਹ ਉਦੋਂ ਕੈਪਟਨ ਦਾ ਕੈਬਨਿਟ ਵਜ਼ੀਰ ਸੀਗਾ, ਉਹਦੇ ਵਿੱਚ ਪਿੱਟਿਆ, ਉਹਨੂੰ ਸਾਬਤ ਕੀਤਾ ਸੁਨੀਲ ਜਾਖੜ ਨੇ, ਉਹ ਵੀ ਕੈਬਨਿਟ ਦਾ ਵਜ਼ੀਰ ਸੀ। ਇਹਨੇ ਤਰਲਾ ਮਾਰਿਆ, ਮਿੰਨਤ ਕੀਤੀ, ਰੌਲਾ ਪਾਇਆ ਵੀ ਮੈਂ ਕੈਬਨਿਟ ਦਾ ਵਜ਼ੀਰ ਆ, ਹੁਣ ਮੇਰੀ ਇਨਕੁਆਇਰੀ ਖੁੱਲ ਕੇ ਮੇਰੇ ਤੇ ਪਰਚਾ ਹੋਵੇਗਾ। ਦੱਬੀ ਗਈ। ਅੱਜ ਮਾਰਨ ਵਾਲੇ ਕਹਿ ਰਹੇ ਨੇ ਵੀ ਸੁੱਖੀ ਨੇ ਸਾਡੇ ਕੋਲ ਮਰਵਾਇਆ, ਘਰ ਵਾਲੇ ਕਹਿੰਦੇ ਨੇ ਸਾਡੇ ਭਰਾ ਨੂੰ ਇਹਨੇ ਮਰਵਾਇਆ। ਤੇ ਮਗਰ ਕੀ ਰਹਿ ਗਈ ਗੱਲ? ਆ ਜਨਤਾ ਵੀ ਕਹਿ ਰਹੀ ਹੈ ਭਈ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕੀਤੇ ਦੀ। ਮਾਰੋ ਕਿਸੇ ਨੂੰ, ਰਾਜਸੀ ਤਾਕਤ ਦੇ ਨਾਲ ਮਾਰੋ, ਲੋਕਾਂ ਦੀ ਤਾਕਤ ਨਾਲ ਮਾਰੋ, ਵੋਟਾਂ ਲਾ ਕੇ ਜੀਂਦਾ ਬੰਦਾ ਮਰ ਜਾਂਦਾ ਵਾ। ਅਸੀਂ ਜੀਂਦਾ ਹੀ ਮਾਰਿਆ।